ਕੁੜਤੇ ਪਜਾਮੇ ਆਏ ਨੇ ਜੀ, 1.5 ਮੀਟਰ ਪਣੇ ਦੇ, ਵੱਡੇ ਪਣੇ ਦੇ ਕੁੜਤੇ ਪਜਾਮੇ ਨੇ। ਚਾਰ ਕਲਰ ਆਉਣਗੇ, ਗਰਮੀ ਵਾਲੇ ਕਲਰ ਚਾਰਟ ਨੇ ਜੀ। ਔਰ ਬਹੁਤ ਸੋਹਣਾ ਆਰਾਮਦਾਰੀ ਵਾਲਾ ਕੁੜਤਾ ਪਜਾਮਾ ਹੈ। 3.5 ਮੀਟਰ ਦਾ ਕੁੜਤਾ ਪਜਾਮਾ ਹੁੰਦਾ ਜੀ ਵੱਡੇ ਪਣੇ ਦਾ, 1.5 ਮੀਟਰ ਪਣਾ, ਮਤਲਬ ਜਿਹੜਾ ਆਪਾਂ 5 ਮੀਟਰ ਲੈਂਦੇ ਹਾਂ, ਉਹਦੇ ਹਿਸਾਬ ਨਾਲ ਇਹ 5.5, 5.75 ਮੀਟਰ ਕੱਪੜਾ ਹੋ ਜਾਂਦਾ ਜੀ। ਬਹੁਤ ਸੋਹਣਾ ਕੱਪੜਾ ਜੀ, ਵੱਡੇ ਪਣੇ ਦਾ ਕੁੜਤਾ ਪਜਾਮਾ ਜੀ। ਚਾਰ ਰੰਗ ਨੇ, ਖੋਲ ਕੇ ਦਿਖਾਓ ਜੀ। ਬਹੁਤ ਸੋਹਣਾ ਸਟੱਫ ਹੈ ਔਰ ਪ੍ਰਾਈਸ ਇਹਨਾਂ ਦਾ ਹੈਗਾ 1300, 1400 ਜੀ। ਆਪਣੇ ਕੋਲ ਸਿਰਫ 700 ਰੁਪਏ ਰੇਂਜ ਦੇ ਵਿੱਚ ਕੁੜਤਾ ਪਜਾਮਾ ਜੀ। ਆਫਰ ਪ੍ਰਾਈਸ ਚੱਲ ਰਹੀ ਹੈ ਜੀ, 700 ਰੁਪਏ ਦਾ ਕੁੜਤਾ ਪਜਾਮਾ ਮਿਲੂਗਾ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸ਼ਾਨਦਾਰ ਨੇ। ਕਲਰ ਦੇਖੋ ਜੀ, ਬਿਸਕੁਟੀ ਕਲਰ ਸੀ ਪਹਿਲਾਂ ਜੀ, ਕਲਰ ਬਹੁਤ ਸੋਹਣੇ ਨੇ। ਨੈਕਸਟ ਦੇਖੋ ਜੀ, ਜਿਵੇਂ ਨਵਾਂ ਜਿਹਾ ਕਲਰ ਨੇ, ਵੈਸੇ ਹੀ ਲਾਈਟ ਚਾਰਟ ਨੇ ਗਰਮੀ ਵਾਲੇ ਜੀ, ਸੋਬਰ ਜਿਹੇ ਕਲਰ ਨੇਗੇ ਔਰ ਬਹੁਤ ਸੋਹਣੀ ਆਰਾਮਦਾਰੀ ਹੈ ਕੱਪੜੇ ਦੀ, ਕੋਈ ਵਲ ਨਹੀਂ ਪੈਂਦੇ। ਆ ਦੇਖੋ, ਜਿਵੇਂ ਇਹ ਸਿਲਵਰ ਗ੍ਰੇ ਜਿਹਾ ਟੋਨ ਆ ਗਿਆ ਜੀ। ਬਹੁਤ ਸੋਹਣੇ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। Price 750 only. ONLINE PAYMENT SHIPPING 60 ਹੈ ਜੀ। ਕੈਸ਼ ਔਨ ਡਿਲੀਵਰੀ ਕਰਨੀ, ਸ਼ਿਪਿੰਗ 120 ਹੈ। ਮਤਲਬ ਆਨਲਾਈਨ ਪੇਮੈਂਟ ਕਰੋਗੇ, 60 ਰੁਪਏ ਭੇਜਣ ਦੇ ਖਰਚਾ ਜੀ। ਕੈਸ਼ ਔਨ ਡਿਲੀਵਰੀ ਕਰਨੀ ਹੈ, ਭੇਜਣ ਦਾ ਖਰਚਾ 120 ਹੈ ਜੀ। OFFER PRICE 700 only. ਚਾਰ ਕਲਰ ਨੇ ਜੀ, ਕਲਰ ਦੇਖੀ ਚਲੋ, ਬੁੱਕ ਕਰੀ ਚਲੋ। ਫਸਟ ਦੇਖੋ ਜੀ, ਇਹਦੇ ਵਿੱਚ ਇਹ ਕਲਰ ਦੇਖੋ ਜਿਹੜਾ ਦਿਖ ਰਿਹਾ ਹੈਗਾ, ਨਵੇਂ ਕਲਰ ਨੇ। ਨੈਕਸਟ ਦੇਖੋ, ਗ੍ਰੇ ਟੋਨ ਦੇ ਆ ਗਿਆ ਜਿਵੇਂ। ਨੈਕਸਟ ਦੇਖੋ ਜੀ, ਮਤਲਬ ਨਵਾਂ ਜਿਹਾ ਕਲਰ ਆਇਆ, ਫਿੱਕੇ ਰੰਗ ਨੇ। ਜਿਹੜਾ ਕਲਰ ਤੁਹਾਨੂੰ ਲੱਗਦਾ ਸੋਹਣਾ, ਉਹਨੂੰ ਜਲਦੀ ਜਲਦੀ ਬੁੱਕ ਕਰ ਲਓ। ਚਾਰ ਕਲਰ ਨੇ, ਬਿਸਕੁਟੀ ਕਲਰ ਆ ਗਿਆ ਦੇਖੋ। OFFER PRICE 700 only ਜੀ। Alisher showroom Bhikhi ਦਾ ਪੇਜ ਫੋਲੋ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵੱਡੇ ਪਣੇ ਦਾ ਕੁੜਤਾ ਮੈਂ, ਕੋਈ ਵਲ ਨਹੀਂ ਪੈਂਦੇ, ਕੱਪੜਾ ਪੂਰਾ ਆਰਾਮਦਾਰੀ ਵਾਲਾ ਹੈ। ਬਹੁਤ ਸੋਹਣਾ ਆਰਾਮਦਾਰੀ ਵਾਲਾ ਕੱਪੜਾ ਜੀ, ਕੋਈ ਵਲ ਨਹੀਂ ਪੈਂਦੇ ਜੀ। ਬਹੁਤ ਸੋਹਣਾ ਠੰਡਾ ਕੱਪੜਾ ਜੀ, ਕੋਈ ਵਲ ਵਗੈਰਾ ਨਹੀਂ ਪੈਂਦੇ ਇਹਦੇ ਵਿੱਚ, ਪ੍ਰੈਸ ਕਰਨ ਦੀ ਜ਼ਰੂਰਤ ਨਹੀਂ ਕੋਈ ਜ਼ਿਆਦਾ ਔਰ ਆਰਾਮਦਾਰੀ ਬਹੁਤ ਹੈ ਕੱਪੜੇ ਦੀ।